ਤਸਵੀਰਾਂ ਬਣਾਉਣ ਦਾ ਸ਼ੌਂਕ ਜਿਹੜਾ ਸੀ ਮੈਨੂੰ ਬਚਪਨ ਤੋਂ ਸੀਗਾ।
ਹੂੰ
ਹੌਲੀ ਹੌਲੀ ਉਹ ਇੱਕ ਆਪਣੀ ਪਹਿਚਾਣ ਲੈ ਗਿਆ, ਉਹਨੇ ਇੱਕ ਪੈਸ਼ਨ ਤੋਂ ਪ੍ਰੋਫੈਸ਼ਨ ਦਾ ਜਿਹੜਾ ਰੂਪ ਧਾਰ ਲਿਆ। ਇਹਦੇ ਵਿੱਚ ਜਿਹੜੀ ਅਵੇਲ ਦਿਖ ਰਹੀ ਹੈ, ਇਹ ਇੱਕ ਨੇਚਰ ਨੂੰ ਮੈਂ ਇੱਕ ਫੀਮੇਲ ਫਿਗਰ ਦੀ ਤਰ੍ਹਾਂ ਡਿਫਾਈਨ ਕੀਤਾ ਹੋਇਆ ਹੈ ਔਰ ਨੇਚਰ ਨੇ ਮੈਨੂੰ ਇੱਕ ਆਸ਼ੀਰਵਾਦ ਦਿੱਤਾ ਹੈ, ਜਿਹੜਾ ਇੱਕ ਆਰਟਿਸਟ ਹੁੰਦਾ, ਇੱਕ ਕਲਾਕਾਰ ਹੁੰਦਾ ਜਾਂ ਰੰਗਾਂ ਨਾਲ ਖੇਡਣ ਵਾਲਾ ਇੱਕ ਇਨਸਾਨ ਹੁੰਦਾ, ਤਾਂ ਉਸਦੇ ਇਸ ਗਿਫਟ ਨੂੰ ਮੈਂ ਇਸ painting ਦੇ ਥਰੂ ਦਿਖਾਉਣ ਦੀ ਕੋਸ਼ਿਸ਼ ਕੀਤੀ। ਇਹ painting ਜਿਹੜੀ ਆ ਇਹ ਹੈਗੀ ਜੀ ਆਜ਼ਾਦੀ ਦੀ, ਉਡਾਰੀ ਦੀ, ਇਹਨੂੰ ਇਹ ਚਾਹੇ ਇਹ ਕਹਿ ਲਓ ਇੱਕ ਨਵੀਂ ਸੋਚ ਦੀ, ਇੱਕ ਨਵੀਂ ਸੋਚ ਨੂੰ ਉੱਚੇ ਅਸਮਾਨਾਂ ਵਿੱਚ ਲੈ ਕੇ ਜਾਣ ਦਾ ਜਿਹੜਾ ਇਹ ਉਸ ਚੀਜ਼ ਨੂੰ ਸ਼ੋਅ ਕਰ ਰਹੀ ਹੈ। ਸਰ, ਮੈਂ ਐਮ ਏ ਕੀਤੀ ਹੋਈ ਹੈ painting ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ, ਮਾਤਾ ਗੁਜਰੀ ਕਾਲਜ ਤੋਂ ਜੀ, ਅਤੇ ਉੱਥੋਂ ਹੀ ਮੇਰੀ ਐਮ ਏ ਕੰਪਲੀਟ ਕੀਤੀ ਹੋਈ ਹੈ ਮੈਂ।
ਜੀ। ਹੂੰ
ਅਤੇ ਬਾਕੀ ਜਿਹੜਾ ਸੈਲਫ ਵਰਕ ਜ਼ਿਆਦਾ ਹੈ, ਮਤਲਬ ਉਹਦੇ ਵਿੱਚ ਜਦੋਂ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਪ੍ਰੈਕਟਿਸ ਮੰਗਦੀਆਂ ਨੇ, ਅਤੇ ਜਿਵੇਂ ਜਿਵੇਂ ਪ੍ਰੈਕਟਿਸ ਕਰਦੇ ਰਵਾਂਗੇ ਉੱਦਾਂ ਉੱਦਾਂ ਫਿਰ ਹੱਥ ਦੇ ਵਿੱਚ ਸਫਾਈ ਆਉਂਦੀ ਜਾ।
ਦੋਸਤੋ, ਕਹਿੰਦੇ ਆਪਣੀਆਂ ਭਾਵਨਾਵਾਂ ਨੂੰ ਪੇਸ਼ ਕਰਨ ਦੇ ਲਈ ਆ ਜਿਹੜਾ ਭਾਸ਼ਾ ਤੋਂ ਬਿਨਾਂ ਵਿਅਕਤੀ ਕੋਲੇ ਹੋਰ ਬਹੁਤ ਸਾਰੇ ਸਾਧਨ ਹੈਗੇ ਆ। ਕਈ ਲੋਕ ਅੱਖਰਾਂ ਦੇ ਰਾਹੀਂ ਆ ਜਿਹੜਾ ਆਪਦੇ ਭਾਵਨਾਵਾਂ ਨੂੰ ਆ ਜਿਹੜਾ ਉਹ ਪ੍ਰਗਟ ਕਰਦੇ ਹੈਗੇ ਆ, ਕਈ ਸੰਗੀਤ ਦੇ ਰਾਹੀਂ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਦੇ ਆ ਤੇ ਕਈ ਕਾਗਜ਼ ਤੇ ਕੈਨਵਸ ਦੇ ਰਾਹੀਂ ਆ ਜਿਹੜਾ ਜੋ ਉਹਨਾਂ ਦੇ ਦਿਮਾਗ ਦੇ ਵਿੱਚ, ਜੋ ਉਹਦੇ ਦਿਮਾਗ ਦੇ ਵਿੱਚ ਕਲਪਨਾ ਦੇ ਵਿੱਚ ਚੱਲ ਰਿਹਾ ਹੁੰਦਾ, ਉਹਨਾਂ ਨੂੰ ਪੇਸ਼ ਕਰਦੇ ਤੇ ਲੋਕਾਂ ਸਾਹਮਣੇ ਆ ਜਿਹੜਾ ਇੱਕ ਨਵੀਂ ਕਲਾਕ੍ਰਿਤੀ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈਗੀ। ਚਿੱਤਰਕਲਾ ਵੀ ਅਜਿਹੀ ਕਲਾ ਹੈਗੀ ਆ ਜਿਸ ਦੇ ਵਿੱਚ ਕੈਨਵਸ ਤੇ ਬਰੱਸ਼ ਦੀ ਸਹਾਇਤਾ ਦੇ ਨਾਲ ਆ ਜਿਹੜਾ ਉਹ ਆਪਦੀਆਂ ਭਾਵਨਾਵਾਂ ਦੀ ਜਿਹੜੀ ਪੇਸ਼ਕਾਰੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਸਾਡੇ ਨਾਲ ਭੈਣ ਜੀ ਰਣਜੀਤ ਕੌਰ ਮੌਜੂਦ ਨੇ, ਜੋ ਕਿ ਗੁਰਾਏਵਾਲਾ ਤੋਂ ਬਹੁਤ ਸੋਹਣੀਆਂ ਤਸਵੀਰਾਂ ਇਹ ਬਣਾਉਂਦੇ ਨੇ ਤੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਅੱਜ ਉਹ painting ਪ੍ਰਦਰਸ਼ਨੀ ਲੱਗੀ ਹੋਈ ਹੈ ਤੇ ਉਹਦੇ ਵਿੱਚ ਆ ਜਿਹੜਾ ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਦੌਰਾਨ ਵੀ ਕਾਫੀ ਸੋਹਣੀਆਂ ਤਸਵੀਰਾਂ ਬਣਾਈਆਂ ਹੈਗੀਆਂ। ਆਪਾਂ ਇਹਨਾਂ ਤੋਂ ਜਾਣਾਂਗੇ ਕਿ ਇਹਨਾਂ ਨੂੰ ਇਹ ਸ਼ੌਂਕ ਕਿਸ ਤਰ੍ਹਾਂ ਲੱਗਿਆ ਤੇ ਕੁਝ ਕੁ ਤਸਵੀਰਾਂ ਦੇ ਜਿਹੜੇ ਉਹ, ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਆਪਾਂ ਉੱਪਰੀ ਨਜ਼ਰ ਨਾਲ ਦੇਖਦੇ ਹਾਂ ਤੇ ਆਪਾਂ ਨੂੰ ਆ ਜਿਹੜੇ ਗਹਿਰ ਗੰਭੀਰ ਅਰਥ ਆ ਜਿਹੜੇ ਉਹ ਪਤਾ ਨਹੀਂ ਲੱਗਦੇਗੇ। ਸਤਿ ਸ਼੍ਰੀ ਅਕਾਲ ਭੈਣ ਜੀ। ਪਹਿਲਾਂ ਤਾਂ ਅੱਛਾ ਭੈਣ ਜੀ, ਇਹ ਦੱਸਿਓ ਕਿ ਤਸਵੀਰਾਂ ਤੁਸੀਂ ਬੜੀਆਂ ਸੋਹਣੀਆਂ ਬਣਾਈਆਂ ਹੈਗੀਆਂ, ਸ਼ਾਨਦਾਰ ਬਣਾਈਆਂ ਹੈਗੀਆਂ, ਪਹਿਲਾਂ ਇਹ ਦੱਸਿਓ ਕਿ ਸ਼ੌਂਕ ਆ ਜਿਹੜਾ ਇਹ ਕਿਸ ਤਰ੍ਹਾਂ ਪਿਆ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ। ਸਰ, ਇਹ ਬ- ਤਸਵੀਰਾਂ ਬਣਾਉਣ ਦਾ ਸ਼ੌਂਕ ਜਿਹੜਾ ਸੀ ਮੈਨੂੰ ਬਚਪਨ ਤੋਂ ਸੀਗਾ।
ਹੂੰ
ਹੌਲੀ ਹੌਲੀ ਉਹ ਇੱਕ ਆਪਣੀ ਪਹਿਚਾਣ ਲੈ ਗਿਆ, ਉਹਨੇ ਇੱਕ ਪੈਸ਼ਨ ਤੋਂ ਪ੍ਰੋਫੈਸ਼ਨ ਦਾ ਜਿਹੜਾ ਰੂਪ ਧਾਰ ਲਿਆ। ਠੀਕ ਹੈ, ਇਹ ਸ਼ੌਂਕੀਆ ਵੀ ਆ, ਇਹ ਪੈਸ਼ਨ ਵੀ ਹੈ, ਇਹ ਸਾਰਾ ਕੁਛ ਹੈ ਜੀ।
ਅੱਛਾ ਅੱਛਾ, ਜਦੋਂ ਕੋਈ ਵੀ ਤਸਵੀਰ ਬਣਾਉਣੇ ਹੋ ਉਹ ਆਪਣੇ ਆਪ ਹੀ ਮਾਈਂਡ ਦੇ ਵਿੱਚ ਆ ਜਾਂਦੀ ਆ ਜਾਂ ਕਿਤੋਂ ਕੁਝ ਦੇਖਦੇ ਹੋ, ਆਸੇ-ਪਾਸੇ ਕੁਝ ਦੇਖਣਾ ਪੈਂਦਾ?
ਜੀ। ਸਾਡੀ ਜਿਹੜੀ ਦੁਨੀਆ ਹੈ ਨਾ ਉਹ ਗੋਲ ਹੈ। ਜਦੋਂ ਵੀ ਅਸੀਂ ਉਹਨੂੰ ਘੁੰਮਦੇ ਆ ਨਾ, ਉਹਦੇ ਵਿੱਚ ਇੰਨਾ ਕੁਛ ਭਰਿਆ ਪਿਆ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਇੰਸਪੀਰੇਸ਼ਨ ਜ਼ਰੂਰ ਮਿਲ ਜਾਂਦੀ ਹੈ। ਅਤੇ ਇਹ ਕੁਦਰਤ ਜਿਹੜੀ ਉਸ ਚੀਜ਼ ਨੂੰ ਆਪ ਹਰ ਇੱਕ ਚੀਜ਼ ਨੂੰ ਸੰਭਾਲੀ ਬੈਠੀ ਹੈ ਅਤੇ ਇਹ ਉਹ ਸਭ ਨੂੰ ਇੰਸਪਾਇਰ ਕਰਨ ਲਈ ਇੱਕ ਬਹੁਤ ਵੱਡੀ ਇੰਸਪੀਰੇਸ਼ਨ ਹੈ। ਸਰ, ਇਹ ਸਾਰੀਆਂ ਇੰਸਪੀਰੇਸ਼ਨ ਉਹਨਾਂ ਤੋਂ ਹੀ ਮਿਲੀਆਂ ਨੇ ਜੀ।
ਜੀ। ਅੱਛਾ, ਆਹ ਜਿਹੜੀ ਤਸਵੀਰ ਤੁਸੀਂ ਬਣਾਈ ਹੈਗੀ ਆ ਇਹਦੇ ਵਿੱਚ ਸਾਨੂੰ ਤਾਂ ਦੇਖੀਏ ਕਿ ਉੱਪਰੋਂ ਇੱਕ ਵੇਲ ਦਿਖ ਰਹੀ ਹੈਗੀ ਆ, ਅੱਖ ਦਿਖ ਰਹੀ ਹੈਗੀ, ਕੁਝ ਬ੍ਰਸ਼ ਦਿਖ ਰਹੇ ਹੈਗੇ ਆ। ਜੇਕਰ ਇਸ ਨੂੰ ਥੋੜਾ ਜਿਹਾ ਵਿਸਥਾਰ ਦੇ ਵਿੱਚ ਦੱਸਣਾ ਹੋਵੇ ਤਾਂ ਕੀ ਪੇਸ਼ਕਾਰੀ ਕਰਨ ਦੀ ਕੋਸ਼ਿਸ਼ ਕੀਤੀ?
ਸਰ, ਇਹਦੇ ਵਿੱਚ ਜਿਹੜੀ ਅਵੇਲ ਦਿਖ ਰਹੀ ਹੈ, ਇਹ ਇੱਕ ਨੇਚਰ ਨੂੰ ਮੈਂ ਇੱਕ ਫੀਮੇਲ ਫਿਗਰ ਦੀ ਤਰ੍ਹਾਂ ਡਿਫਾਈਨ ਕੀਤਾ ਹੋਇਆ ਹੈ ਔਰ ਨੇਚਰ ਨੇ ਮੈਨੂੰ ਇੱਕ ਆਸ਼ੀਰਵਾਦ ਦਿੱਤਾ ਹੈ, ਜਿਹੜਾ ਇੱਕ ਆਰਟਿਸਟ ਹੁੰਦਾ, ਇੱਕ ਕਲਾਕਾਰ ਹੁੰਦਾ ਜਾਂ ਰੰਗਾਂ ਨਾਲ ਖੇਡਣ ਵਾਲਾ ਇੱਕ ਇਨਸਾਨ ਹੁੰਦਾ, ਤਾਂ ਉਸਦੇ ਇਸ ਗਿਫਟ ਨੂੰ ਮੈਂ ਇਸ painting ਦੇ ਥਰੂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਇਹਦੇ ਵਿੱਚ ਇੱਕ ਆਰਟਿਸਟ ਦਾ ਵਿਜ਼ਨ ਦਿਖਾਉਣ ਦੀ ਕੀ ਕੋਸ਼ਿਸ਼ ਕੀਤੀ। ਔਰ ਦੁਨੀਆ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਇੱਕ ਰੰਗਾਂ ਨੂੰ ਭਾਲਦਾ ਹੈ ਨਾ, ਉਹਨੂੰ ਉਹਦੇ ਲਈ ਹਰ ਇੱਕ ਚੀਜ਼ ਜਿਹੜੀ ਆ ਉਹ ਬੜੀ ਕਲਰਫੁਲ ਜਿਹੀ ਆ, ਹੈ ਨਾ। ਸਾਰਾ ਕੁਛ ਉਹਨੂੰ ਉਸੇ ਤਰੀਕੇ ਦਾ ਦਿਖਦਾ ਜਿਵੇਂ ਇੱਕ ਕਵੀ ਨੂੰ ਦਿਖਦਾ, ਉਹਦੀ ਹਰ ਇੱਕ ਪੱਤੇ ਪੱਤੇ 'ਚੋਂ ਕਵਿਤਾ ਨਿਕਲਦੀ ਆ, ਉਹਦੇ ਬ- ਚਿੜੀਆਂ ਦੀ ਕੂਕ ਦੇ ਵਿੱਚੋਂ ਕੋਇਲ ਵ- ਜਿਹੜੀ ਕਵਿਤਾ ਨਿਕਲਦੀ, ਉਸੇ ਤਰੀਕੇ ਨਾਲ ਮੈਂ ਹਰ ਇੱਕ ਚੀਜ਼ ਦੇ ਵਿੱਚੋਂ ਇੱਕ painting ਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ।
ਅੱਛਾ, ਹੁਣ ਆਪਾਂ ਤੁਹਾਡੀ ਦੂਸਰੀ painting ਵੱਲ ਦੇਖੀਏ ਤੇ ਇਸ ਦੇ ਵਿੱਚ ਕੀ ਪੇਸ਼ ਕਰ?
ਸਰ, ਇਹ ਇੱਕ ਫੀਮੇਲ ਪੋਰਟਰੇਟ ਬਣਾਇਆ ਹੋਇਆ ਹੈ, ਜਿਹਦੇ ਵਿੱਚ ਉਹਦੇ ਉਲਝੇ ਹੋਏ ਵਾਲਾਂ ਦੀ ਤਰ੍ਹਾਂ ਟੱਕ ਕੀਤੇ ਹੋਏ ਲਿਪ ਤੋਂ ਇਹ ਉਹਦੀਆਂ ਉਲਝਣਾਂ ਨੂੰ ਸ਼ੋਅ ਕੀਤਾ ਗਿਆ, ਉਹਦੇ ਐਕਸਪ੍ਰੈਸ਼ਨ ਦੇ ਥਰੂ ਉਹਦੇ ਮਨ ਦੇ ਭਾਵ ਜਿਹੜੇ ਉਹਦਾ ਐਕਸਪ੍ਰੈਸ਼ਨ ਜਿਹੜਾ ਉਹ ਦਿਖਾ ਰਿਹਾ ਹੈ ਜੀ।
ਹੂੰ
ਇਹ ਚੀਜ਼ ਇਹਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਤੀਸਰੀ painting.
ਸਰ, ਇਹ painting ਜਿਹੜੀ ਆ, ਜਿਵੇਂ ਤੁਸੀਂ ਜਾਣਦੇ ਹੋ ਸ਼ਤਰੰਜ ਦਾ ਖੇਲ ਜਿਹੜਾ ਚਾਲਬਾਜ਼ੀਆਂ ਤੇ ਬੜਾ ਕੁਝ ਹੁੰਦਾ ਹੈ ਨਾ, ਮਖੌਟਾ ਵੀ ਇੱਕ ਮਸਕਰੇ ਦੀ ਜਾਂ ਫਿਰ ਉਸ ਚੀਜ਼ ਦੀ ਕਹਿ ਨਿਸ਼ਾਨੀ ਕਹਿ ਲਓ, ਹੈ ਨਾ। ਇਹਦੇ ਵਿੱਚ ਇੱਕ ਇਨਸਾਨ ਦੇ ਮਨ ਦੇ ਵਿੱਚ ਚੱਲਣ ਵਾਲੀਆਂ ਗੁੰਝਲਾਂ, ਉਹਦੀਆਂ ਚਾਲਬਾਜ਼ੀਆਂ, ਸਾਰੀਆਂ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਔਰ ਉੱਥੇ ਇਹ ਵੀ ਦਿਖਾ ਸੋ ਦਿਖਾਉਣ ਦੀ ਕੋਸ਼ਿਸ਼ ਕੀਤੀ, ਅਗਰ ਇਨਸਾਨ ਆਪਣੇ ਮਨ 'ਤੇ ਕੰਟਰੋਲ ਕਰ ਲੈਂਦਾ, ਉਹ ਹਰ ਇੱਕ ਚੀਜ਼ 'ਤੇ ਕੰਟਰੋਲ ਕਰ ਲੈਂਦਾ, ਹਰ ਇੱਕ ਚੀਜ਼ 'ਤੇ ਜਿੱਤ ਪ੍ਰਾਪਤ ਕਰ ਲੈਂਦਾ, ਅਗਰ ਉਹਦਾ ਕੰਟਰੋਲ ਆਪਣੇ ਆਪ 'ਤੇ ਹੋ ਜਾਂਦਾ ਹੈ। ਸੋ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਨੈਕਸਟ।
ਸੋ ਇਹ painting ਜਿਹੜੀ ਆ, ਇਹ ਹੈਗੀ ਜੀ ਆਜ਼ਾਦੀ ਦੀ, ਉਡਾਰੀ ਦੀ, ਇਹਨੂੰ ਇਹ ਚਾਹੇ ਇਹ ਕਹਿ ਲਓ ਇੱਕ ਨਵੀਂ ਸੋਚ ਦੀ, ਇੱਕ ਨਵੀਂ ਸੋਚ ਨੂੰ ਉੱਚੇ ਅਸਮਾਨਾਂ ਵਿੱਚ ਲੈ ਕੇ ਜਾਣ ਦਾ ਜਿਹੜਾ ਇਹ ਉਸ ਚੀਜ਼ ਨੂੰ ਸ਼ੋਅ ਕਰ ਰਹੀ ਹੈ। ਇਹਦੇ ਵਿੱਚ ਚਾਹੇ ਅਸੀਂ ਇਨਸਾਨ ਦੁਨੀਆ ਦੇ ਧਰਤੀ ਦੇ ਉੱਪਰ ਰਹਿੰਦੇ, ਸਾਡੇ ਸੁਪਨੇ ਜਿਹੜੇ ਆਸਮਾਨ ਵਿੱਚ ਪੰਛੀਆਂ ਦੀ ਤਰ੍ਹਾਂ ਆਸਮਾਨ ਦੇ ਵਿੱਚ ਉਡਾਰੀ ਭਰਦੇ ਨੇ, ਠੀਕ ਹੈ। ਇਹ ਚੀਜ਼ ਨੂੰ ਮੈਂ ਇੱਥੇ ਆਜ਼ਾਦ ਸੋਚ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਸੋ ਇਹ painting ਕਿਸੇ ਮਤਲਬ ਡਿਸਕ੍ਰਿਪਸ਼ਨ ਦੀ ਮੈਨੂੰ ਨਹੀਂ ਲੱਗਦਾ ਮੁਹਤਾਜ ਹੋਏਗੀ।
ਹਾਂ, ਕਿਉਂਕਿ ਸਮਾਂ ਲੰਘ ਰਿਹਾ ਹੈਗਾ।
ਜੀ ਜੀ ਬਿਲਕੁਲ, ਇਹ ਸਮਾਂ ਇੱਦਾਂ ਦਾ ਹੈ ਕਿ ਇੱਕ ਵਾਰੀ ਜਦੋਂ ਲੰਘ ਜਾਂਦਾ ਮੁੜ ਪਰਤ ਕੇ ਨਹੀਂ ਆਉਂਦਾ। ਔਰ ਜਦੋਂ ਅਸੀਂ ਇਹਦੀ ਕਦਰ ਕਰਨੀ ਸ਼ੁਰੂ ਕਰਦੇ ਹਾਂ, ਇਹ ਸਾਰਾ ਸਾਨੂੰ ਸਾਰਾ ਕੁਛ ਪ੍ਰਦਾਨ ਕਰਦਾ, ਔਰ ਜਦੋਂ ਇਹ ਨਿਕਲ ਜਾਂਦਾ ਸਾਡੇ ਹੱਥ ਵਿੱਚ ਸਿਰਫ ਪਛਤਾਵਾ ਰਹਿ ਜਾਂਦਾ। ਇਸ ਤੋਂ ਇਲਾਵਾ ਅਤੇ ਇਹ ਇਹੀ ਪ੍ਰਜੈਂਟ ਕਰ ਰਹੀ ਆ ਕਿ ਸਾਨੂੰ ਸਮੇਂ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ, ਉਦੋਂ ਹਮੇਸ਼ਾ ਸੰਭਲ ਕੇ ਵਰਤਣਾ ਚਾਹੀਦਾ, ਉਹਦੇ ਨਾਲ ਚੱਲਣਾ ਚਾਹੀਦਾ। ਔਰ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹਦੇ ਵਿੱਚ ਇੱਕ ਫੀਮੇਲ ਫਿਗਰ ਦੇ ਉੱਪਰ ਇੱਕ ਅੱਥਰੂ ਅੱਖਾਂ ਵਿੱਚੋਂ ਨਿਕਲਦਾ ਹੋਇਆ ਪਾਣੀ ਦਿਖਾਇਆ ਗਿਆ, ਉਹਦੇ ਦਰਦ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਦੇ ਹਰ ਰੂਪ ਨੂੰ, ਚਾਹੇ ਇੱਕ ਫੁੱਲ ਦੀ ਤਰ੍ਹਾਂ ਬੜਾ ਕੋਮਲ ਹੈ, ਹੈ ਨਾ, ਨਾਜ਼ੁਕ ਹੈ, ਪਰ ਉਹਦੇ ਅੰਦਰ ਦੇ ਭਾਵਾਂ ਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ painting ਦੇ ਥਰੂ।
ਇਹ ਨੈਕਸਟ ਮੈਨੂੰ ਲੱਗਦਾ ਹੈਗਾ ਕਿ ਜੋ ਔਰਤ ਗੁਲਾਮੀ ਦੀਆਂ ਜੰਜੀਰਾਂ ਕੱਟ ਰਹੀ ਹੈਗੀ ਆ, ਜੋ ਉਹਦੇ ਪੈਰਾਂ ਦੇ ਵਿੱਚ ਇਹ ਘੁੰਗਰੂ ਬੰਨੇ ਹੋਏ ਆ, ਇਹੀ ਆ ਜਾਂ ਕੁਝ ਹੋਰ ਵੀ ਇਹਦੇ ਚੋਂ ਹੈ?
ਉਹੀ ਕਹਿ ਲਓ ਕਿ ਤੁਸੀਂ ਇਹ ਕਹਿ ਲਓ ਕਿ ਇਹਦੇ ਅੰਦਰ ਦਾ ਜਿਹੜਾ ਹਨੇਰਾ ਆ, ਉਹਨੂੰ ਪੈ ਉਹਦੇ ਵਿੱਚ ਜਿਹੜੇ ਆ ਬਲੈਕ ਕਲਰ ਆ, ਉਹਨੂੰ ਉਹ ਉਹਦੇ ਬਾਹਰ ਕੱਢ ਕੇ ਕਿਤੇ ਨਾ ਕਿਤੇ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾਣ ਦੀ ਉਹਦੀ ਕੋਸ਼ਿਸ਼ ਹੈ ਜੀ। ਅਤੇ ਇਹ ਉਹ painting ਜਿਹੜੀ ਆ, ਜਿੱਥੇ ਤੱਕ ਮੈਨੂੰ ਲੱਗਾ ਹੁਣ ਤੱਕ ਇਸ painting ਲਈ ਬਹੁਤ ਜਾਣਿਆਂ ਨੇ ਆਣ ਕੇ ਪ੍ਰੇਜ਼ ਵੀ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਵੀ ਹੋਈ ਇਸ ਚੀਜ਼ 'ਤੇ, ਠੀਕ ਹੈ। ਅਤੇ ਕਿ ਜਦੋਂ ਕਿ ਤੁਹਾਨੂੰ ਲੱਗਦਾ ਕਲਾਕਾਰ ਨੂੰ ਜਦੋਂ ਉਸ ਚੀਜ਼ ਦੀ ਵੈਲਿਊ ਮਿਲਦੀ ਹੈ ਤਾਂ ਉਹਦੇ ਲਈ ਉਹ ਆਸਮਾਨ ਛੂਹਣ ਵਾਲੀ ਗੱਲ ਹੁੰਦੀ ਆ। ਔਰ ਆਹ painting ਵੀ ਤੁਹਾਡੇ ਸਾਹਮਣੇ ਇੱਕ ਫੀਲਡ ਦਾ ਸੀਨ ਬਣਾਇਆ ਹੋਇਆ, ਜਿਹਦੇ ਵਿੱਚ ਹਾਰਡ ਵਰਕਿੰਗ ਇੱਕ ਵੂਮਨ ਨੂੰ ਦਿਖਾਇਆ ਹੋਇਆ ਆ, ਉਹਦੇ ਫੇਸ 'ਤੇ ਇੱਕ ਭਾਵ ਦਿਖਾਇਆ ਬੜਾ ਸ਼ਾਂਤਮਈ। ਕਿਉਂ? ਕਿਉਂਕਿ ਉਹ ਆਪਣੇ ਘਰ ਦੇ ਵਿੱਚ ਅਨਾਜ ਲੈ ਕੇ ਜਾ ਰਹੀ ਹੈ, ਹੈ ਨਾ, ਜਾਂ ਫਿਰ ਉਹਦੇ ਫੇਸ 'ਤੇ ਸਕੂਨ ਹੈ ਕਿ ਅੱਜ ਮੈਂ ਆਪਣੀ ਜਿਹੜੀ ਮਿਹਨਤ ਆ ਉਹਦੇ ਥਰੂ ਆਪਣੀ ਰਿਸਪੋਂਸੀਬਿਲਟੀਜ਼ ਨੂੰ ਪੂਰਾ ਕਰ ਰਹੀ ਹਾਂ। ਉਹ ਸਾਰਾ ਕੁਛ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ।
ਅੱਛਾ, ਤੁਹਾਡੀ ਆਪਣੀ ਚੋਇਸ ਹੈ ਨਾ। ਇੱਕ ਤਾਂ ਹੁੰਦਾ ਹੈਗਾ ਕਿ ਜਿਹੜੇ ਪੰਜਾਬੀ ਸੱਭਿਆਚਾਰ ਦੇ ਵਿੱਚੋਂ ਕਈ ਤਰ੍ਹਾਂ ਦੇ ਚਿੱਤਰ ਬਣਦੇ ਹੈਗੇ ਆ, ਤੇ ਤੁਹਾਡੇ ਜਿੰਨੇ ਵੀ ਚਿੱਤਰ ਦੇਖੇ ਹੈਗੇ ਆ, ਇਹਨਾਂ ਦੇ ਵਿੱਚ ਆਪਾਂ ਦੇਖਦੇ ਹੈਗੇ ਕਿ ਜ਼ਿਆਦਾਤਰ ਕਾਲਪਨਿਕ ਹੈਗੇ ਆ, ਪੰਜਾਬੀ ਸੱਭਿਆਚਾਰ ਦੀ ਪੇਸ਼ਕਾਰੀ ਘੱਟ।
ਜੀ ਜੀ। ਜੀ ਜੀ।
ਤੁਹਾਡੀ ਇਸ ਤਰ੍ਹਾਂ ਦੀ ਚੋਇਸ ਕਿਸ ਕਿਉਂ ਹੈਗੀ, ਕੀ ਕਾਰਨ ਹੈਗਾ?
ਐਕਚੁਅਲੀ ਸਰ, ਉਹ ਇੱਕ ਹੁੰਦਾ ਕਿ ਜਿਸ ਨੂੰ ਜੋ ਚੀਜ਼ ਪਸੰਦ ਹੁੰਦੀ, ਉਸੇ ਤਰੀਕੇ ਨਾਲ ਥੀਮ ਨਾਲ ਜਿਸ ਤਰੀਕੇ ਨਾਲ ਕੁਛ ਪੜ੍ਹਨਾ ਸ਼ੁਰੂ ਕਰਦੇ, ਜਿਸ ਤਰੀਕੇ ਨਾਲ ਆਸੇ ਪਾਸੇ ਕੁਛ ਦੇਖਣਾ ਸ਼ੁਰੂ ਕਰਦਾ, ਉਸੇ ਤਰੀਕੇ ਨੂੰ ਹੀ ਉਹ ਆਪਣੇ ਜਿਹੜੇ ਰੂਟੀਨ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੰਦਾ। ਜੇ ਤੁਸੀਂ ਪੰਜਾਬੀ ਕਲਚਰ ਦੀ ਗੱਲ ਕਰ ਰਹੇ ਹੋ, ਕਿਉਂਕਿ ਬਹੁਤ ਵਾਸਟ ਕਲਚਰ ਹੈ ਔਰ ਇਹ ਇਹਦੇ ਵਿੱਚ ਜਦੋਂ ਡੈਪਥ ਵਿੱਚ ਜਾਂਦੇ ਫਿਰ ਉਹਨਾਂ ਚੀਜ਼ਾਂ ਨੂੰ ਲੈ ਕੇ ਆਉਣਾ ਉਹ 'ਚ ਬਹੁਤ ਜ਼ਰੂਰੀ ਹੈ। ਅਤੇ ਫਿਲਹਾਲ ਮੈਂ ਸਿਰਫ ਇਹਨਾਂ ਦੇ ਉੱਪਰ ਵਰਕ ਕਰ ਰਹੀ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਮੈਂ ਉਸ ਕਲਚਰ ਦੇ ਵੀ ਤੁਸੀਂ ਜਿਹੜੀਆਂ ਨਵੀਆਂ ਪੇਂਟਿੰਗਸ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਅਤੇ ਜ਼ਰੂਰ ਉਹਨਾਂ ਨਾਲ।
ਅੱਛਾ ਅੱਛਾ ਇਹ ਦੱਸਿਓ ਕਿ ਤੁਹਾਡੀ ਸਟੱਡੀ ਕਿੱਥੋਂ ਤੀਕ ਦੀ ਹੈਗੀ ਆ?
ਸਰ, ਮੈਂ ਐਮ ਏ ਕੀਤੀ ਹੋਈ ਹੈ painting ਦੇ ਵਿੱਚ ਫਤਿਹਗੜ੍ਹ ਸਾਹਿਬ ਤੋਂ, ਮਾਤਾ ਗੁਜਰੀ ਕਾਲਜ ਤੋਂ ਜੀ, ਅਤੇ ਉੱਥੋਂ ਹੀ ਮੇਰੀ ਐਮ ਏ ਕੰਪਲੀਟ ਕੀਤੀ ਹੋਈ ਹੈ ਮੈਂ।
ਜੀ। ਹੂੰ।
ਅਤੇ ਬਾਕੀ ਜਿਹੜਾ ਸੈਲਫ ਵਰਕ ਜ਼ਿਆਦਾ ਹੈ, ਮਤਲਬ ਉਹਦੇ ਵਿੱਚ ਜਦੋਂ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਪ੍ਰੈਕਟਿਸ ਮੰਗਦੀਆਂ ਨੇ, ਅਤੇ ਜਿਵੇਂ ਜਿਵੇਂ ਪ੍ਰੈਕਟਿਸ ਕਰਦੇ ਰਵਾਂਗੇ ਉੱਦਾਂ ਉੱਦਾਂ ਫਿਰ ਹੱਥ ਦੇ ਵਿੱਚ ਸਫਾਈ ਆਉਂਦੀ ਜਾਂਦੀ ਹੈ।
ਅੱਛਾ, ਖਰਚ ਕਿੰਨਾ ਕੁ ਆ ਜਾਂਦਾ, ਮੰਨ ਲਾ ਵੀ ਇਸ ਤਰ੍ਹਾਂ ਦੀ ਜਾਂ ਇਸ ਤਰ੍ਹਾਂ ਦੀ painting ਬਣਾਉਣੀ ਹੋਵੇ, ਕੈਨਵਸ, ਬਰੱਸ਼, ਰੰਗ ਸਾਰਾ ਕੁਝ ਪਾ ਕੇ ਕਿੰਨਾ ਕੁ ਖਰਚ ਆ ਜਾਂਦਾ ਹੈਗਾ?
ਖਰਚ ਤੇ ਸਰ ਬਸ ਉਮੀਦ ਨਾਲ ਉਹ ਕਿ ਇਹ ਸੋਚੀਦਾ ਕਿ ਜ ਜੋ ਜਿਹੜੀ ਇਹਨਾਂ ਨੂੰ ਅਗਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹਨਾਂ ਦੇ ਰੰਗਾਂ ਦੀ ਗੱਲ ਅੱਜ ਦੇ ਟਾਈਮ 'ਤੇ ਬਹੁਤ ਕੋਸਟਲੀ ਨੇ, ਠੀਕ ਹੈ, ਪਰ ਫਿਰ ਵੀ ਜਦੋਂ ਇੱਕ ਸ਼ੌਂਕ ਹੁੰਦਾ ਉਹ ਕੀਮਤਾਂ ਜਿਹੜੀਆਂ ਮਾਇਨੇ ਨਹੀਂ ਰੱਖਦੀਆਂ, ਜਦੋਂ ਸ਼ੌਂਕ ਦੇ ਸਾਹਮਣੇ ਉਹ ਸਾਰੀਆਂ ਚੀਜ਼ਾਂ ਫਿੱਕੀਆਂ ਪੈ ਜਾਂਦੀਆਂ।
ਹੂੰ।
ਇਸ ਕਰਕੇ ਮੈਂ ਜਦੋਂ ਦਿਲ ਕਰਦਾ, ਜਦੋਂ ਕੁਛ ਖਰੀਦਣਾ ਹੁੰਦਾ ਵਿੱਚ ਸਭ ਤੋਂ ਪਹਿਲ ਜਿਹੜੀ ਹੁੰਦੀ ਹੈ ਮੇਰੀ ਰੰਗਾਂ ਦੀ ਹੁੰਦੀ ਹੈ ਜੀ।
ਅੱਛਾ ਅੱਛਾ, ਕਿੰਨਾ ਕੁ ਸਮਾਂ ਲੱਗਿਆ ਤੁਹਾਨੂੰ ਇੰਨਾ ਸਿੱਖਣ ਦੇ ਉੱਤੇ?
ਜੀ। ਸਰ, ਇਹ ਮੇਰੀ ਜਿਹੜੀ ਮਾਸਟਰਸ ਕੰਪਲੀਟ ਹੋਈ ਹੈ, ਇਹ ਹੋਈ ਹੈ ਜੀ ਦੋ ਹਜ਼ਾਰ ਉੱਨੀ ਦੇ ਵਿੱਚ ਕੰਪਲੀਟ ਹੋਈ ਹੈ ਇਹ, ਠੀਕ ਹੈ ਜੀ।
ਹੂੰ।
ਉਸ ਦੇ ਨਾਲ ਨਾਲ ਮੈਂ ਥੋੜ੍ਹੀ ਇਸ ਲਾਈਨ ਦੇ ਵਿੱਚ ਜੋਬ ਵੀ ਕੀਤੀ ਹੈ, ਠੀਕ ਹੈ ਜੀ। ਮੈਂ ਅਕਾਲ ਅਕੈਡਮੀ ਦੇ ਵਿੱਚ ਟੀਚ ਕੀਤਾ ਉਸ ਟਾਈਮ ਦੇ, ਅਤੇ ਉਹ ਚੀਜ਼ਾਂ ਦੇ ਸਾਰੇ ਐਕਸਪੀਰੀਅੰਸ ਨੂੰ ਅਗਰ ਇਕੱਠਾ ਕੀਤਾ ਜਾਏ ਘੱਟੋ ਘੱਟ ਦਸ ਤੋਂ ਪੰਦਰਾਂ ਸਾਲ ਕਹਿ ਸਕਦੇ ਹੋ ਕਿ ਅਪਰੋਕਸ ਹੋ ਚੁੱਕੇ ਨੇ ਜੀ।
ਅੱਛਾ, ਕੋਈ ਤੁਹਾਡੀ painting ਵਿਕੀ ਵੀ ਹੈਗੀ ਆ ਕੋਈ? ਕਿਉਂਕਿ ਇੱਕ ਤਾਂ ਸ਼ੌਂਕ ਹੈਗਾ ਤੁਹਾਨੂੰ, ਸ਼ੌਂਕ ਦੇ ਨਾਲ ਨਾਲ ਕਮਾਈ ਵੀ ਹੋ ਰਹੀ ਹੈ।
ਜੀ ਜੀ ਜੀ। ਸਰ, ਕਮਾਈ ਦੇ ਲਈ ਮੈਂ ਸਿਰਫ ਕਮਿਸ਼ਨ ਵਰਕ ਜੋ ਔਡਰ 'ਤੇ ਕੰਮ ਆਉਂਦਾ ਸਿਰਫ ਉਹੀ ਕਰਦੀ ਹਾਂ। ਜ਼ਿਆਦਾਤਰ ਪੇਂਟਿੰਗਸ ਜਿਹੜੀਆਂ ਮੈਂ ਸੇਲ ਅਜੇ ਤੱਕ ਨਹੀਂ ਕੀ ਕੀਤੀਆਂ, ਕਿਉਂਕਿ ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਨਾ ਸੇਲ ਕਰਨ ਲਈ ਨਹੀਂ ਬਣੀਆਂ ਹੁੰਦੀਆਂ, ਹੈ ਨਾ।
ਹੂੰ।
ਸੇਲ ਕਰਕੇ ਇਨਸਾਨ ਉਸ ਚੀਜ਼ ਦੀ ਕੀਮਤ 'ਤੇ ਲੈ ਲੈਂਦਾ, ਪਰ ਉਹ ਖਿਆਲਾਂ ਦੀ ਕੀਮਤ ਕੌਣ ਦੇਵੇਗਾ, ਹੈ ਨਾ।
ਹੂੰ।
ਉਹ ਖਿਆਲ ਜਿਹੜੇ ਆ, ਜਿਹੜੀਆਂ ਉਹਦੀਆਂ ਉਹਦੇ ਵਿਚਲੀਆਂ ਫੀਲਿੰਗਸ ਉਹਨਾਂ ਦੀ ਕੀਮਤ ਦੇਣਾ ਜਿਹੜਾ ਵਾ ਉਹ ਸੰਭਵ ਨਹੀਂ ਹੁੰਦਾ। ਅਤੇ ਬਹੁਤ ਸਾਰੀਆਂ painting ਇੱਦਾਂ ਦੀਆਂ ਨੇ ਜੇ ਮੈਂ ਬਣਾ ਕੇ ਵੇਚਣ ਦੀ ਜਗ੍ਹਾ ਉਹਨਾਂ ਨੂੰ ਕੋਲ ਰੱਖਣਾ ਜ਼ਿਆਦਾ ਮਤਲਬ ਕਰਦੀ ਹਾਂ। ਫਿਲਹਾਲ ਮੈਂ ਸੇਲ ਘੱਟ ਕਰਦੀ ਹਾਂ, ਸਿਰਫ ਕਮਿਸ਼ਨ 'ਤੇ ਵਰਕ ਕਰਦੀ ਹਾਂ। ਜੋ ਕਿਸੇ ਨੂੰ ਪਸੰਦ ਆਇਆ, ਉਹ ਉਸਨੂੰ ਬਣਾ ਕੇ ਦੇ ਦਿੱਤਾ ਅਤੇ ਜਿਹੜੀਆਂ ਖੁਦ ਦੀਆਂ ਹੁੰਦੀਆਂ ਨੇ, ਉਹ ਅਜੇ ਮੈਂ ਸਿਰਫ ਆਪ ਕੋਲ ਐਗਜ਼ੀਬਿਸ਼ਨਸ ਵਗੈਰਾ ਲਈ ਹੀ ਨੇ।
ਜੀ ਜੀ। ਅੱਛਾ, ਬਹੁਤ ਘੱਟ ਲੜਕੀਆਂ ਜਿਹੜੀਆਂ ਚਿੱਤਰਕਾਰੀ ਦੇ ਖੇਤਰ ਦੇ ਵਿੱਚ ਆ ਰਹੀਆਂ, ਜ਼ਿਆਦਾਤਰ ਸਿਲਾਈ ਕਢਾਈ ਦਾ ਕੰਮ ਹੀ ਜਾਣਿਆ ਜਾਂਦਾ ਸੀਗਾ। ਜਦੋਂ ਚਿੱਤਰਕਾਰੀ ਦੀ ਗੱਲ ਆਉਂਦੀ ਆ ਤਾਂ ਮੇਬੀ ਇਤਿਹਾਸ ਦੇ ਵਿੱਚ ਬਹੁਤ ਘੱਟ ਔਰਤਾਂ ਹੈਗੀਆਂ, ਬਹੁਤ ਘੱਟ ਲੜਕੀਆਂ ਹੈਗੀਆਂ। ਸਿਰਫ ਅੰਮ੍ਰਿਤਾ ਸ਼ੇਰਗਿੱਲ ਹੀ ਪੰਜਾਬੀ ਦੇ ਵਿੱਚ ਜਾਣੀ ਜਾਂਦੀ ਵੀ ਉਹ ਸੋਹਣੇ ਚਿੱਤਰ ਬਣਾਉਂਦੀ ਸੀਗੀ। ਇਸ ਤੋਂ ਬਾਅਦ ਹੋਰ ਕੋਈ ਨਾਮ ਆ ਜਿਹੜਾ ਉੱਭਰ ਕੇ ਸਾਹਮਣੇ ਨਹੀਂ ਆਇਆ ਹੈਗਾ। ਕੀ ਕਾਰਨ ਮੰਨਦੇ ਹੋ ਵੀ ਮਰਦ ਚਿੱਤਰਕਾਰ ਤਾਂ ਇੰਨੇ ਹੈਗੇ ਆ, ਪਰ ਲੜਕੀਆਂ ਬਹੁਤ ਘੱਟ ਹੈਗਾ, ਤੇ ਤੁਸੀਂ ਪਹਿਲ ਕਦਮੀ ਕਰ ਰਹੇ ਹੋ ਫੇਰ?
ਸਰ, ਇਸ ਵਿੱਚ ਜਿਹੜਾ ਮੁੱਖ ਕਾਰਨ ਇਹ ਆ ਜਾਂਦਾ ਕਿ ਲੜਕੀਆਂ ਘਰ ਦੇ ਕੰਮਾਂ ਵਿੱਚ ਜ਼ਿਆਦਾ ਬਿਜ਼ੀ ਹੋ ਜਾਂਦੀਆਂ, ਘਰ ਦੀਆਂ ਰਿਸਪੋਂਸੀਬਿਲਟੀ ਵਿੱਚ ਜ਼ਿਆਦਾ ਬਿਜ਼ੀ ਹੋ ਜਾਂਦੀਆਂ। ਕੁਝ ਹੁੰਦੇ ਨੇ ਜਿਹੜੇ ਆਪਣੇ ਸ਼ੌਂਕ ਨੂੰ ਪਰਸਿਊ ਕਰਦੇ ਨੇ ਅਤੇ ਕੁਝ ਕੀ ਹੁੰਦੇ ਨੇ, ਉਹ ਸ਼ੌਂਕ ਨੂੰ ਸਿਰਫ ਸ਼ੌਂਕ ਸ਼ੌਂਕ ਤੱਕ ਰਹਿਣ ਦਿੰਦੇ ਨੇ। ਉਹ ਬਣਾਉਂਦੇ ਨੇ ਕੁਛ ਨਾ ਕੁਛ ਸਿਰਫ ਡ ਆਪਣੇ ਰ ਕੋਲ ਰੱਖਣ ਤੱਕ ਜਾਂ ਫਿਰ ਇਹ ਕਹਿ ਲਓ ਕਿ ਡੈਕੋਰੇਸ਼ਨ ਪਰਪਸ ਤੱਕ, ਉੱਦਾਂ ਨਹੀਂ, ਮਤਲਬ ਜ਼ਿਆਦਾ ਲੈਵਲ 'ਚ ਕੰਮ ਨਹੀਂ ਕਰਦੇ ਹੈਗੇ ਜੀ। ਹਾਂਜੀ, ਅਤੇ ਇਹਦੇ ਵਿੱਚ ਮਤਲਬ ਇਹ ਵੀ ਕਹਿ ਸਕਦੇ ਕਿ ਫੈਮਿਲੀ ਦਾ ਬਹੁਤ ਵੱਡਾ ਰੋਲ ਹੁੰਦਾ। ਜਿਵੇਂ ਮੇਰੇ ਵਾਲੀ ਫੈਮਿਲੀ ਦੇ ਵਿੱਚ ਮੈਨੂੰ ਮੇਰੀ ਜਿਹੜੀ ਨੇਟਿਵ ਫੈਮਿਲੀ, ਮੇਰੇ ਜਿਹੜੇ ਪੇਰੈਂਟਸ ਸੀਗੇ, ਮੇਰੇ ਬ੍ਰਦਰ ਸਿਸਟਰ, ਉਹਨਾਂ ਦੇ ਨਾਲ ਨਾਲ ਮੈਨੂੰ ਮੇਰੀ ਇਨ-ਲਾਜ਼ ਫੈਮਿਲੀ, ਮੇਰੇ ਸਾਥੀ, ਮੇਰੇ ਮੰਮਾ, ਮੇਰੇ ਵੀਰ, ਵੱਡੇ ਵੀਰ ਜੀ ਹੁਣੀ, ਉਹਨਾਂ ਸਾਰਿਆਂ ਦਾ ਬਹੁਤ ਸਪੋਰਟ ਰਿਹਾ। ਉਹ ਸਾਰੇ ਮੇਰੇ ਲਈ ਇਸ ਕੰਮ ਦੇ ਵਿੱਚ ਮੇਰੀ ਸਪੋਰਟ ਕਰਦੇ ਅਤੇ ਹਰ ਇੱਕ ਲੜਕੀ ਨੂੰ ਅਗਰ ਇਸ ਕੰਮ ਦੇ ਵਿੱਚ ਸਪੋਰਟ ਮਿਲ ਰਹੀ ਹੈ ਤਾਂ ਉਹ ਕੁਛ ਵੀ ਕਰ ਸਕਦੀ ਹੈ। ਜ਼ਿਆਦਾਤਰ ਨਾ ਹੋਣ ਦੇ ਪਿੱਛੇ ਕਾਰਨ ਇਹੀ ਸਪੋਰਟ ਘੱਟ ਰਹਿ ਜਾਂਦੀ ਹੈ, ਜਾਂ ਫਿਰ ਇਹ ਕਹਿ ਲਓ ਕਿ ਸਮਾਜ ਉਹਨਾਂ ਚੀਜ਼ਾਂ ਨੂੰ ਅਲਾਓ ਨਹੀਂ ਕਰਦਾ ਅਤੇ ਸਮਾਜ ਦਾ ਦਾਇਰਾ ਤੋੜ ਕੇ ਹੀ ਇਹਨਾਂ ਚੀਜ਼ਾਂ ਨੂੰ ਬਾਹਰ ਲੈ ਕੇ ਆਇਆ ਜਾ ਸਕਦਾ।